Hello, good evening to all. Welcome to my YouTube channel Pratibha nursing tutor. ਅੱਜ ਆਪਾਂ ਗੱਲ ਕਰਦੇ ਮਹਾਤਮਾ ਗਾਂਧੀ ਦੇ ਜੀਵਨ ਕਾਲ ਬਾਰੇ। ਮਹਾਤਮਾ ਗਾਂਧੀ ਦਾ ਜਨਮ ਦੋ ਅਕਤੂਬਰ ਅਠਾਰਾਂ ਸੌ ਉਣੱਤਰ ਨੂੰ ਗੁਜਰਾਤ ਦੇ ਪੋਰਬੰਦਰ ਵਿਖੇ ਹੋਇਆ ਸੀ। ਉਹਨਾਂ ਦਾ ਪੂਰਾ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਮੋਹਨ ਕਰਮਚੰਦ ਗਾਂਧੀ ਸੀ। ਉਹਨਾਂ ਦਾ ਆਪਣਾ ਨਾਮ ਸੀ ਮੋਹਨਦਾਸ ਕਰਮਚੰਦ ਗਾਂਧੀ ਸੀ। ਉਹਨਾਂ ਉਹਨਾਂ ਦੇ ਪਿਤਾ ਜੀ ਦਾ ਨਾਂ ਕੀ ਸੀ? ਕਰਮਚੰਦ ਗਾਂਧੀ ਸੀ। ਮਾਤਾ ਦਾ ਨਾਂ ਪੁਤਲੀ ਬਾਈ ਸੀ। ਉਹਨਾਂ ਦਾ ਵਿਆਹ ਤੇਰਾਂ ਸਾਲ ਦੀ ਉਮਰ ਦੇ ਵਿੱਚ ਹੋਇਆ ਸੀ, ਕਸਤੂਰਬਾ ਮਾਖਨ ਜੀ ਨਾਲ ਹੋਇਆ ਸੀ। ਉਹਨਾਂ ਦੀ ਪਤਨੀ ਦਾ ਨਾਂ ਸੀ ਕਸਤੂਬ ਕਸਤੂਰਬਾ ਮਾਖਨ ਜੀ। ਉਸ ਤੋਂ ਅੱਗੇ ਹੈ, ਅਠਾਰਾਂ ਸੌ ਅਠਾਸੀ ਵਿੱਚ ਉਹ ਵਕਾਲਤ ਕਰਨ ਲਈ ਬ੍ਰਿਟੇਨ ਗਏ ਸੀ। ਵਕਾਲਤ ਕਰਨ ਲਈ ਕਿੱਥੇ ਗਏ ਸਨ? ਕੁਐਸਚਨ ਬਣ ਕੇ ਆ ਸਕਦਾ ਹੈ। ਉਹ ਬ੍ਰਿਟੇਨ ਗਏ ਸਨ। ਕਿਹੜੀ ਯੂਨੀਵਰਸਿਟੀ ਵਿੱਚ? ਬਰਤਾਨੀਆ ਯੂਨੀਵਰਸਿਟੀ ਲੰਡਨ ਵਿੱਚ ਗਏ ਸਨ। ਠੀਕ ਹੈ, ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ। ਕੱਲ੍ਹ ਆਪਾਂ ਜਿਹੜਾ ਪੜ੍ਹਿਆ ਸੀਗਾ ਕਰਤਾਰ ਸਿੰਘ ਸਰਾਭਾ ਬਾਰੇ, ਉਹ ਕਿਹੜੀ ਯੂਨੀਵਰਸਿਟੀ 'ਚ ਗਏ ਸੀ? ਬਰਕਲਿਨ ਯੂਨੀਵਰਸਿਟੀ ਵਿੱਚ ਗਏ ਸੀ। ਮਹਾਤਮਾ ਗਾਂਧੀ ਬਰਤਾਨੀਆ ਯੂਨੀਵਰਸਿਟੀ ਲੰਡਨ ਗਏ ਸੀ। ਅਠਾਰਾਂ ਸੌ ਇਕਾਨਵੇਂ ਵਿੱਚ ਉਸ ਅਠਾਰਾਂ ਸੌ ਇਕਾਨਵੇਂ ਵਿੱਚ ਉਹ ਆਪਣੀ ਪੜ੍ਹਾਈ ਪੂਰੀ ਕਰਕੇ ਲੰਡਨ ਤੋਂ ਵਾਪਸ ਆ ਗਏ। ਕੁਐਸਚਨ ਆ ਸਕਦਾ ਆ ਵੀ ਉਹ ਲੰਡਨ ਤੋਂ ਕਦੋਂ ਵਾਪਸ ਆਏ, ਆਪਣੀ ਪੜ੍ਹਾਈ ਪੂਰੀ ਕਰਕੇ ਕਦੋਂ ਵਾਪਸ ਆਏ? ਅਠਾਰਾਂ ਸੌ ਇਕਾਨਵੇਂ ਵਿੱਚ ਉਹ ਆਪਣੀ ਲੰਡਨ ਤੋਂ ਪੜ੍ਹਾਈ ਪੂਰੀ ਕਰਕੇ ਵਾਪਸ ਆ ਗਏ ਸਨ। ਠੀਕ ਹੈ, ਨੈਕਸਟ ਹੈਗਾ ਮਹਾਤਮਾ ਗਾਂਧੀ ਦੇ ਮਹਾਤਮਾ ਗਾਂਧੀ ਨੇ ਰਾਜ ਕਿੱਥੇ ਵਕਾਲਤ ਦੀ ਪੜ੍ਹਾਈ ਸ਼ੁਰੂ ਕੀਤੀ? ਮਹਾਤਮਾ ਗਾਂਧੀ ਨੇ ਰਾਜਕੋਟ ਵਿਖੇ ਵਕਾਲਤ ਦੀ ਪੜ੍ਹਾਈ ਸ਼ੁਰੂ ਕੀਤੀ। ਰਾਜਕੋਟ ਵਿਖੇ ਵਕਾਲਤ ਦੀ ਪੜ੍ਹਾਈ ਸ਼ੁਰੂ ਕੀਤੀ। ਉਸ ਤੋਂ ਬਾਅਦ ਹੈਗਾ ਨੈਕਸਟ, ਅਠਾਰਾਂ ਸੌ ਤਰਾਨਵੇਂ ਵਿੱਚ ਉਹ ਦੱਖਣੀ ਅਫਰੀਕਾ ਗਏ। ਦੱਖਣੀ ਅਫਰੀਕਾ ਉਹ ਕਦੋਂ ਗਏ ਸੀ? ਅਠਾਰਾਂ ਸੌ ਤਰਾਨਵੇਂ ਵਿੱਚ ਉਹ ਦੱਖਣੀ ਅਫਰੀਕਾ ਗਏ ਸਨ। ਉਸ ਤੋਂ ਬਾਅਦ ਕੁਐਸਚਨ ਆ ਸਕਦਾ ਤੁਹਾਨੂੰ, ਪਹਿਲੀ ਵਾਰ ਗਾਂਧੀ ਜੀ ਨੂੰ ਜੇਲ੍ਹ ਕਿੱਥੇ ਭੇਜਿਆ ਗਿਆ ਜਾਂ ਕਿੱਥੇ ਹੋਈ? ਪਹਿਲੀ ਵਾਰ ਗਾਂਧੀ ਨੂੰ ਮਹਾਤਮਾ ਗਾਂਧੀ ਨੂੰ ਜੇਲ੍ਹ ਸੀ ਜਿਹੜੀ ਜੌਨਸਬਰਗ ਜੇਲ੍ਹ ਹੋਈ ਸੀਗੀ। ਉਹ ਕਿਉਂ ਹੋਈ ਸੀ? ਕਿਉਂਕਿ ਦਸ ਜਨਵਰੀ ਉੱਨੀ ਸੌ ਅੱਠ ਨੂੰ ਜਦੋਂ ਵਾਪਸ ਨੈਟਲ ਤੋਂ ਵਾਪਸ ਆ ਰਹੇ ਸਨ ਤੇ ਚੈਕਿੰਗ ਉਹਨਾਂ ਦੀ ਉੱਥੇ ਚੈਕਿੰਗ ਹੋ ਗਈ, ਉਹਨਾਂ ਕੋਲੇ ਰਜਿਸਟ੍ਰੇਸ਼ਨ ਸਰਟੀਫਿਕੇਟ ਨਾ ਹੋਣ ਕਾਰਨ ਉਹਨਾਂ ਨੂੰ ਤਿੰਨ ਮਹੀਨੇ ਦੀ ਸਜ਼ਾ ਹੋਈ ਸੀਗੀ। ਠੀਕ ਹੈ, ਸਭ ਤੋਂ ਪਹਿਲੀ ਵਾਰ ਸਜ਼ਾ ਉਹਨਾਂ ਨੂੰ ਜੌਨਸਬਰਗ ਜੇਲ੍ਹ ਵਿੱਚ ਹੋਈ ਸੀਗੀ, ਉਹ ਵੀ ਰਜਿਸਟ੍ਰੇਸ਼ਨ ਸਰਟੀਫਿਕੇਟ ਨਾ ਹੋਣ ਕਰਕੇ ਉਹਨਾਂ ਨੂੰ ਤਿੰਨ ਮਹੀਨੇ ਦੀ ਸਜ਼ਾ ਹੋ ਗਈ ਸੀ। ਨੈਕਸਟ ਹੈਗਾ, ਭਾਰਤ ਵਿੱਚ ਪਹਿਲੀ ਵਾਰ ਜੇਲ੍ਹ ਉਹਨਾਂ ਨੂੰ ਕਦ ਦਸ ਮਾਰਚ ਉੱਨੀ ਸੌ ਬਾਈ ਨੂੰ ਹੋਈ ਸੀ। ਪਹਿਲੀ ਵਾਰ ਜੇਲ੍ਹ ਉਹਨਾਂ ਨੂੰ, ਸਭ ਤੋਂ ਪਹਿਲੀ ਜੇਲ੍ਹ ਸੀਗੀ ਉਹ ਜੌਨਸਬਰਗ ਸੀ, ਕਿਉਂਕਿ ਉਹਨਾਂ ਕੋਲੇ ਰਜਿਸਟ੍ਰੇਸ਼ਨ ਸਰਟੀਫਿਕੇਟ ਨਹੀਂ ਸੀ, ਤਿੰਨ ਮਹੀਨੇ ਦੀ ਹੋਈ ਸੀ। ਤੇ ਉਸ ਤੋਂ ਬਾਅਦ ਉਹਨਾਂ ਨੂੰ ਭਾਰਤ ਵਿੱਚ, ਇੰਡੀਆ ਵਿੱਚ ਸਭ ਤੋਂ ਪਹਿਲੀ ਜੇਲ੍ਹ ਉਹਨਾਂ ਨੂੰ ਦਸ ਮਾਰਚ ਉੱਨੀ ਸੌ ਬਾਈ ਨੂੰ ਹੋਈ ਸੀ, ਕਿਉਂਕਿ ਉਹਨਾਂ ਨੇ ਅੰਗਰੇਜ਼ੀ ਸਰਕਾਰ ਖਿਲਾਫ ਇੱਕ ਯੰਗ ਇੰਡੀਆ ਅਖਬਾਰ ਵਿੱਚ ਤਿੰਨ ਆਰਟੀਕਲਸ ਲਿਖੇ ਸਨ।
ਮਤਲਬ ਕਿ ਅੰਗਰੇਜ਼ ਅੰਗਰੇਜ਼ੀ ਸਰਕਾਰ ਦੇ ਖਿਲਾਫ ਉਹਨਾਂ ਨੇ ਯੰਗ ਇੰਡੀਆ ਅਖਬਾਰ ਵਿੱਚ ਤਿੰਨ ਆਰਟੀਕਲ ਲਿਖੇ ਸਨ। ਕੁਐਸਚਨ ਬਣ ਕੇ ਆ ਸਕਦਾ ਹੈ, ਕਿਹੜੀ ਅਖਬਾਰ ਸੀਗੀ? ਯੰਗ ਇੰਡੀਆ ਸੀ। ਕਿੰਨੇ ਆਰਟੀਕਲ ਸੀ? ਤਿੰਨ ਆਰਟੀਕਲ ਸੀ। ਤੇ ਪਹਿਲੀ ਵਾਰੀ ਸਜ਼ਾ ਕਦੋਂ ਹੋਈ ਸੀ? ਦਸ ਮਾਰਚ ਉੱਨੀ ਸੌ ਬਾਈ ਨੂੰ ਉਹਨਾਂ ਨੂੰ ਪਹਿਲੀ ਵਾਰ ਸਜ਼ਾ।